आप देख रहे हो Daily Public Live।
ਸਰਕਾਰਾਂ ਦੀ ਅਣਦੇਖੀ ਦੇ ਚਲਦੇ ਲੁਫਤ ਹੁੰਦੀ ਜਾ ਰਹੀ ਹੈ ਚਰਖੇ ਦੀ ਕੂਕ। ਆਪਣੇ ਆਖਰੀ ਸਾਹਾਂ ਤੇ ਹੈ ਖੇਤਰੀ ਪੰਜਾਬ ਖਾਦੀ ਮੰਡਲ। ਕਿਸੇ ਵੇਲੇ 1.5 ਕਰੋੜ ਦਾ ਪ੍ਰੋਡਕਸ਼ਨ ਕਰਨ ਵਾਲਾ ਅੱਜ 1.5 ਲੱਖ ਦੇ ਆ ਗਿਆ। ਸਰਕਾਰਾਂ ਦੀ ਅਣਦੇਖੀ ਦੇ ਚਲਦੇ ਚਰਖੇ ਦੀ ਕੂਕ ਲੁਫਤ ਹੁੰਦੀ ਜਾ ਰਹੀ ਹੈ। ਜ਼ਿਲ੍ਹਾ ਪਠਾਨਕੋਟ ਵਿੱਚ ਖੇਤਰੀ ਪੰਜਾਬ ਖਾਦੀ ਮੰਡਲ ਸੁਜਾਨਪੁਰ, ਜੋ ਕਿਸੇ ਵੇਲੇ ਪੂਰੇ ਦੇਸ਼ ਵਿੱਚ ਖਾਦੀ ਦਾ ਉਤਪਾਦਨ ਕਰਨ ਲਈ ਮਸ਼ਹੂਰ ਹੁੰਦਾ ਸੀ, ਉਹ ਅੱਜ ਆਪਣੇ ਆਖਰੀ ਸਾਹਾਂ ਤੇ ਹੈ। ਜ਼ਿਕਰਯੋਗ ਹੈ ਕਿ ਉਕਤ ਖਾਦ ਮੰਡਲ ਵਿੱਚ ਕਿਸੇ ਸਮੇਂ 80 ਦੇ ਲਗਭਗ ਪੱਕੇ ਮੁਲਾਜ਼ਮ ਹੁੰਦੇ ਸਨ ਤੇ 400 ਲੇਬਰ ਬੰਦੇ ਨੂੰ ਰੁਜ਼ਗਾਰ ਦਿੰਦਾ ਸੀ, ਜੋ ਅੱਜ 10-12 ਮੁਲਾਜ਼ਮਾਂ ਦੇ ਸਹਾਰੇ ਚੱਲ ਰਿਹਾ ਹੈ ਅਤੇ ਮੁਲਾਜ਼ਮਾਂ ਦੀ ਸੈਲਰੀ ਦੇਣ ਵਾਲੀ ਵੀ 1 ਕਰੋੜ ਬਕਾਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਖੇਤਰੀ ਪੰਜਾਬ ਖਾਦੀ ਮੰਡਲ ਦੇ ਚੇਅਰਮੈਨ ਬਲਵੀਰ ਸਿੰਘ ਨੇ ਦੱਸਿਆ ਕਿ ਕਿਸੇ ਸਮੇਂ ਦੇਸ਼ ਦੇ ਕੋਨੇ-ਕੋਨੇ ਵਿੱਚ ਇਸ ਖਾਦੀ ਮੰਡਲ ਤੋਂ ਬਣ ਕੇ ਸੂਤੀ ਕੱਪੜੇ, ਰਜਾਈਆਂ, ਚੱਦਰਾਂ, ਗੱਦੇ, ਕੰਬਲ, ਖੇਸ ਤਿਆਰ ਹੋ ਕੇ ਜਾਂਦੇ ਸੀ। ਹੁਣ ਚਾਦਰ, ਖੇਸ, ਕੰਬਲ ਬੰਦ ਹੋ ਚੁੱਕੇ ਹਨ। ਉਹਨਾਂ ਦੱਸਿਆ ਕਿ ਕਿਸੇ ਵੇਲੇ ਇਸ ਖਾਦੀ ਦੀ ਮੰਡਲ ਦੀ ਸਾਲਾਨਾ ਪ੍ਰੋਡਕਸ਼ਨ 1.5 ਕਰੋੜ ਦੇ ਲਗਭਗ ਸੀ, ਜੋ 99% ਘਟ ਕੇ 1.5 ਲੱਖ ਰਹਿ ਗਈ ਹੈ। ਉਹਨਾਂ ਦੱਸਿਆ ਕਿ ਕਿਸੇ ਵੇਲੇ ਇੱਥੇ 400 ਦੇ ਲਗਭਗ ਲੇਬਰ ਅਤੇ 80 ਦੇ ਲਗਭਗ ਪੱਕੇ ਮੁਲਾਜ਼ਮ ਹੁੰਦੇ ਸਨ, ਹੁਣ ਬਸ 12 ਬੰਦਿਆਂ ਦੇ ਸਹਾਰੇ ਹੀ ਇਹ ਖਾਦੀ ਮੰਡਲ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਕੋਲੋਂ ਲੰਬੇ ਸਮੇਂ ਤੋਂ 39 ਲੱਖ ਬਕਾਇਆ ਲੈਣਾ ਹੈ, ਜੋ ਉਹਨਾਂ ਨੂੰ ਨਹੀਂ ਮਿਲਿਆ। ਉਹਨਾਂ ਦੱਸਿਆ ਕਿ ਮੁਲਾਜ਼ਮਾਂ ਦੀ ਤਨਖਾਹ ਦੇਣੀ ਵੀ 1 ਕਰੋੜ ਦੇ ਲਗਭਗ ਬਕਾਇਆ ਹੈ। ਉਹਨਾਂ ਦੱਸਿਆ ਕਿ ਪਹਿਲਾਂ ਪੰਜਾਬ ਸਰਕਾਰ ਕੋਲੋਂ ਸਬਸਿਡੀ ਮਿਲਦੀ ਸੀ, ਜੋ ਲੰਬੇ ਸਮੇਂ ਤੋਂ ਬੰਦ ਕਰ ਦਿੱਤੀ ਗਈ ਹੈ। ਕੇਂਦਰ ਤੋਂ ਕਰਜ਼ ਲੈ ਕੇ ਇਹ ਕੰਮ ਚਲਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ 3 ਕਿੱਲੇ ਵਿੱਚ ਫੈਲਿਆ ਇਹ ਖੇਤਰੀ ਪੰਜਾਬ ਖਾਦੀ ਮੰਡਲ, ਜੋ ਕਿ ਪੈਸੇ ਦੀ ਕਮੀ ਦੇ ਚਲਦੇ ਖੰਡਰ ਬਣਦਾ ਜਾ ਰਿਹਾ ਹੈ।
ਖਾਦੀ ਮੰਡਲ ਦੀ ਹਾਲਤ ਪੈਸੇ ਤੋਂ ਬਗੈਰ ਠੀਕ ਨਹੀਂ, ਕਿਉਂਕਿ ਲੋਕੀ ਬੁਣਕਰ ਵੀ ਨਹੀਂ ਰਹੇ ਤੇ ਨਾ ਹੀ ਉਹ ਕੱਤਣਾਂ ਰਹੀਆਂ ਜਿਹਨਾਂ ਦਾ ਕੰਮ ਕਰਨਾ। ਇਹ ਜਿਹੜਾ ਹੈਂਡਮੇਡ ਦਾ ਕੰਮ ਹੈ, ਥੋੜ੍ਹਾ ਕੋਸਟਲੀ ਹੈ। ਕੋਸਟਲੀ ਹੋਣ ਕਰਕੇ ਕੋਈ ਗਾਹਕ ਵੀ ਘੱਟ ਹੈ, ਕੋਈ ਵਿਕਰੀ ਵੀ ਕਮ ਹੋ ਰਹੀ ਹੈ। ਇਸ ਵੇਲੇ ਲਗਭਗ ਸਾਡੀ ਟੈਕਸਟਾਈਲ, ਨਾਨ ਟੈਕਸਟਾਈਲ ਦੀ 60 ਲੱਖ ਦੀ ਤਕਰੀਬਨ ਵਿਕਰੀ ਹੈ, 1.5 ਕਰੋੜ ਸਾਲ ਦੀ ਪ੍ਰੋਡਕਸ਼ਨ ਹੈ।
ਤੁਸੀਂ ਪੰਜਾਬ ਸਰਕਾਰ ਕੋਲੋਂ ਕਿੰਨੇ ਕੁ ਪੈਸੇ ਲੈਣੇ ਜਿਹੜੇ ਜਿਸ ਕਾਰਨ ਤੁਹਾਨੂੰ ਕਮੀ ਆ ਰਹੀ ਹੈ?
ਪੰਜਾਬ ਸਰਕਾਰ ਕੋਲ ਅਸੀਂ ਪਿਛਲੇ ਸਾਡੇ ਕਾਫੀ ਚਿਰ ਤੋਂ ਬਾਅਦ 88-99 ਤੋਂ ਵੀ ਪਹਿਲਾਂ ਉਹਨਾਂ 39 ਲੱਖ ਰੁਪਈਆ ਪੰਜਾਬ ਗੌਰਮੈਂਟ ਦੇ ਨਾਂ ਲੱਗ ਰਿਹਾ, ਜਿਹੜਾ ਸਾਨੂੰ ਮਿਲਿਆ ਨਹੀਂ ਅਜੇ ਤੱਕ।
ਤੁਸੀਂ ਜਿਹੜਾ ਤਨਖਾਹਾਂ ਵੀ ਰਹਿੰਦੀਆਂ ਮਜ਼ਦੂਰਾਂ ਦੀ ਜਾਂ ਲੇਬਰ ਦੀਆਂ, ਤੁਸੀਂ ਕਿੰਨੀਆਂ ਕੁ ਦੇਣੀਆਂ ਜਿਹੜੀਆਂ ਅੱਜ ਕੱਲ੍ਹ ਤੁਸੀਂ ਨਹੀਂ ਦੇ ਸਕੇ, ਔਰ ਖਾਦੀ ਮੰਡਲ ਜਿਹੜਾ ਆਖਰੀ ਸਾਹਾਂ ਤੇ ਹੈ, ਕਿੰਨੀ ਤਨਖਾਹ ਹੋਏਗੀ?
ਅਸੀਂ ਤਾਂ ਲਗਭਗ 1 ਕਰੋੜ ਦੇ ਲਗਭਗ ਪੇਮੈਂਟ ਸੈਲਰੀ ਵਰਕਰਾਂ ਦੀ ਦੇਣੀ ਹੈ।
ਹੁਣ ਤੁਸੀਂ ਕੀ ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਵੀ ਜੇ ਕੰਮ ਚਲਾਉਣ ਲਈ ਵਰਕਰਾਂ ਦਾ ਸਹਾਇਤਾ ਕੁਛ ਨਾ ਕੁਛ ਸੈਲਰੀ ਗੌਰਮੈਂਟ ਮਦਦ ਕੀਤੀ ਜਾਵੇ।